ਸਾਰਾ ਬਾਜਾਂ ਵਾਲੇ ਦਾ।
ਬੋਲ ਸੰਗਤੇ, ਬੋਲ ਸੰਗਤੇ, ਜੈਕਾਰਾ ਬਾਜਾਂ ਵਾਲੇ ਦਾ।
ਧੰਨ ਧੰਨ ਸਾਹਿਬ ਸ੍ਰੀ
ਗੋਬਿੰਦ ਸਿੰਘ ਜੀ ਵਾਹੋ ਵਾਹੋ ਗੋਬਿੰਦ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ। ਉਸ ਦੇ ਸੀਸ ਤੂੰ ਲਹਿ ਕਲ।
ਮੁਖ ਉੱਤੇ ਨਾਰ ਡੋ, ਮੁਖ ਉੱਤੇ ਨੂਰ ਡੋਲਦਾ, ਮਾਤਾ ਗੁਜਰੀ ਦਾ ਗੋਬਿੰਦ ਪਿਆਰਾ, ਗੰਗਾ ਦੇ ਕਿਨਾਰੇ
ਪਿਆਰਾ, ਗੰਗਾ ਦੇ ਕਿਨਾਰੇ ਖੇਡਦਾ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਘਰ ਸੰਗਤ ਪਰਾਉਣੀ ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਘਰ ਦੇ ਜੀ ਜਿਨ੍ਹਾਂ ਘਰ ਸੰਗਤ ਆਏ।
ਵਡ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਉਣੀ।
ਕਾਸ਼ੀ ਵਸਦੇ ਗੁਰੂ ਪਿਆਰਾ, ਕਾਸ਼ੀ ਵਸਦਾ ਗੁਰੂ ਪਿਆਰਾ।
ਕਾਸ਼ੀ ਵਸਦੇ ਗੁਰੂ ਪਿਆਰਾ, ਕਾਸ਼ੀ ਵਸਦਾ ਗੁਰੂ ਪਿਆਰਾ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਸੇਵਕ ਸਿੱਖ
ਦੇ ਲਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਬੇਅੰਤ ਸ਼ਹੀਦ, ਅੱਟੀਆਂ ਜਪੀਆਂ ਤਪੀਆਂ ਮਹਾਂਪੁਰਖਾਂ, ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸ਼ਹੀਦ ਸਿੰਘ ਸਿੰਘਣੀਆਂ ਧਰਮੀਆਂ ਚੰਗੀਆਂ ਧਰਮੇ ਸੀ ਦਿੱਤੇ, ਬਨ ਬਨ ਕਟਵਾਏ, ਪੁੱਠੀਆਂ ਕਲਾਂ ਲੁਹਾਈਆਂ, ਖੋਪਰੀਆਂ ਉਤਰਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਤਨ ਚਿਰਵਾਏ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਗੁਰਦੁਆਰਿਆਂ ਦੀ ਸੇਵਾ ਵਾਸਤੇ ਕੁਰਬਾਨੀਆਂ ਦਿੱਤੀਆਂ ਤੇ ਨਾ ਸ਼ਹੀਦ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਗੁਰੂ ਜੀ ਦੇ ਸਰਬੱਤ ਗੁਰਦੁਆਰੇ, ਪੰਜਾਂ ਤਖਤਾਂ, ਪਵਿੱਤਰ ਸਥਾਨਾਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ।
ਹਾਂਜੀ ਬਾਬਾ ਜੀ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਦੇ ਵਾਸਤੇ ਉਹਨਾਂ ਦੀ ਸੇਵਾ ਵਿੱਚ ਪ੍ਰਭਾਤ ਫੇਰੀ ਦੀ ਸੇਵਾ ਚੱਲ ਰਹੀ, ਸ਼ਬਦ ਕੀਰਤਨ ਸੰਗਤਾਂ ਕਰ ਰਹੀਆਂ ਹਨ। ਇਹ ਪ੍ਰਭਾਤ ਫੇਰੀ ਦੀ ਸੇਵਾ ਉਨੱਤੀ ਤਰੀਕ ਦੋ ਹਜ਼ਾਰ ਚੌਵੀ ਤੋਂ ਪ੍ਰਾਰੰਭ ਹੋ ਕੇ ਅੱਜ ਤੱਕ ਚੱਲ ਰਹੀ ਹੈ ਤੇ ਇਹ ਛੇ ਤਰੀਕ ਤੱਕ ਸੇ ਸੇਵਾ ਚੱਲੇਗੀ ਤੇ ਗੁਰੂ ਮਹਾਰਾਜ ਦੀਆਂ ਸੰਗਤਾਂ ਜਸ ਮਹਾਰਾਜ ਦਾ ਗਾਇਨ ਕਰ।
ਇਹ ਕਿੰਨਵੀਂ ਪ੍ਰਭਾਤ ਹੋਈ ਬਾਬਾ ਜੀ?
ਇਹ ਹੈ ਅੱਜ ਹੈਗੀ ਆ ਪੰਜਵੀਂ, ਸਮਝੋ ਪੰਜਵੀਂ ਪ੍ਰਭਾਤ ਫੇਰੀ ਹੈ ਜੋ ਗੁਰੂ ਘਰ ਦੀ ਸੇਵਾ ਵਿੱਚ ਸ਼ਬਦ ਗਾਇਨ ਸੰਗਤਾਂ ਕਰ ਰਹੀਆਂ ਨੇ ਤੇ ਗੁਰੂ ਮਹਾਰਾਜ ਦਾ ਜਸ ਗਾ ਰਹੀਆਂ, ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਉਸਤਤ ਕਰ ਰਹੀਆਂ।
ਠੀਕ ਹੈ।
ਗੁਰੂ ਮਹਾਰਾਜ ਦੇ ਪਵਿੱਤਰ ਚਰਨਾਂ ਦਾ ਸਦਕਾ ਇੱਕ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦੇ ਫਰਮਾਨ ਮੁਤਾਬਕ ਸੰਗਤਾਂ ਇੱਕ ਦੂਜੇ ਨਾਲ ਮਿਲ ਕੇ ਸ਼ਬਦ ਕੀਰਤਨ ਦੀ ਸੇਵਾ ਕਰ ਰਹੀਆਂ ਹਨ।
ਇਹ ਗੁਰਦੁਆਰਾ ਕਲਗੀਧਰ ਤੋਂ ਨਿਕਲ ਰਹੀ ਹੈ?
ਗੁਰਦੁਆਰਾ ਕਲਗੀਧਰ ਸਾਹਿਬ ਵੱਲੋਂ ਇਹ ਪ੍ਰਭਾਤ ਫੇਰੀ ਦੀ ਸੇਵਾ ਚੱਲ ਰਹੀ ਹੈ।